ਮਹਾਰਾਜ ਕਹਿੰਦੇ ਜਾਣਾ ਪੈਣਾ ਬਈ। ਤੇ ਗੁਰੂ ਪਿਆਰਿਓ, ਰਾਏਕੋਟ ਦੀ ਧਰਤੀ ਤੋਂ ਮੇਰੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੇ ਪਿਆਰੇ ਗੁਰਸਿੱਖ ਪੰਜ ਪਿਆਰਿਆਂ ਦੇ ਵਿੱਚੋਂ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ ਨੂੰ ਨਾਲ ਲੈ ਕੇ ਰਾਏਕੋਟ ਦੀ ਧਰਤੀ ਤੋਂ ਚੱਲਣਾ ਕਰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਪਿੰਡਾਂ ਦੇ ਵਿੱਚੋਂ ਲੰਘਦੇ ਹੋਏ, ਉਸ ਸਮੇਂ ਤਾਂ ਉਜਾੜ ਹੀ ਉਜਾੜ ਸੀ, ਜੰਗਲ ਹੀ ਜੰਗਲ ਸੀ, ਟਾਹਲੀਆਂ ਹੀ ਟਾਹਲੀਆਂ, ਕਿੱਕਰਾਂ ਸਨ। ਸਤਿਗੁਰ ਸੱਚੇ ਪਾਤਸ਼ਾਹ ਜੀ ਇਹ ਪੈਂਡਾ ਤੈਅ ਕਰਦੇ ਨੇ। ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ। ਫਿਰ ਮੇਰੇ ਗੁਰੂ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਨਾ ਕਾਂਗੜ ਦੀ ਧਰਤੀ ਤੇ ਪਹੁੰਚਦੇ ਨੇ। ਦੀਨਾ ਅਤੇ ਕਾਂਗੜ ਇਹ ਦੋ ਪਿੰਡ ਨੇ। ਕਾਂਗੜ ਦੇ ਵਿੱਚੋਂ ਹੀ ਦੀਨਾ ਪਿੰਡ ਨਿਕਲਿਆ ਹੈ। ਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਜਦੋਂ ਇਸ ਦੀਨੇ ਪਿੰਡ ਵਿੱਚ ਪਹੁੰਚਦੇ ਨੇ ਤਾਂ ਇਸ ਪਿੰਡ ਦੇ ਵਿੱਚ ਸਤਿਗੁਰਾਂ ਦੇ ਸੇਵਕ ਰਹਿੰਦੇ ਸਨ। ਉਹ ਸੇਵਕਾਂ ਦੇ ਨਾਮ ਸੀ ਭਾਈ ਲਖਮੀਰ ਜੀ, ਭਾਈ ਸ਼ਮੀਰ ਜੀ ਤੇ ਭਾਈ ਤਖਤਮੱਲ ਜੀ। ਇਹ ਤਿੰਨੋਂ ਭਰਾ ਸਨ। ਇਹ ਤਿੰਨਾਂ ਭਰਾਵਾਂ ਨੂੰ ਜਦੋਂ ਪਤਾ ਲੱਗਦਾ ਹੈ, ਲਖਮੀਰ ਤੇ ਸ਼ਮੀਰ ਨੂੰ, ਕਿ ਧੰਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਨੇ ਪਿੰਡ ਵਿੱਚ ਪਹੁੰਚੇ ਨੇ, ਤਾਂ ਗੁਰੂ ਪਿਆਰਿਓ ਇਹ ਆਪਣੀਆਂ ਫੌਜਾਂ ਨੂੰ ਲੈ ਕੇ, ਆਪਣੇ ਸਿਪਾਹੀਆਂ ਨੂੰ ਲੈ ਕੇ ਪਤਾ ਕਰਦੇ ਨੇ ਕਿ ਸਤਿਗੁਰ ਕਿੱਥੇ ਕੁ ਆਏ ਨੇ। ਤੇ ਅਖੀਰ ਵਿੱਚ ਸਤਿਗੁਰਾਂ ਨਾਲ ਇਹਨਾਂ ਦਾ ਮਿਲਾਪ ਹੋ ਜਾਂਦਾ ਹੈ। ਭਾਈ ਲਖਮੀਰ ਤੇ ਭਾਈ ਸ਼ਮੀਰ ਜਦੋਂ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕਰਦੇ ਨੇ ਤਾਂ ਗੁਰੂ ਪਿਆਰਿਓ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਨਮਸਕਾਰ ਕਰ ਦਿੰਦੇ ਨੇ। ਆਖੋ ਸਤਨਾਮ। ਬੜੇ ਖੁਸ਼ ਹੁੰਦੇ ਨੇ ਕਿ ਦਸ਼ਮੇਸ਼ ਪਿਤਾ ਅੱਜ ਖੁਦ ਚੱਲ ਕੇ ਆਏ ਨੇ। ਇਹ ਜਿਹੜੇ ਲਖਮੀਰ ਤੇ ਸ਼ਮੀਰ ਸਨ, ਇਹ ਭਾਈ ਫੱਤਾ ਜੀ ਦੇ ਪੁੱਤਰ ਸਨ ਅਤੇ ਭਾਈ ਜੋਧ ਰਾਏ ਜੀ ਦੀ ਬੰਸ ਵਿੱਚੋਂ ਸਨ। ਭਾਈ ਜੋਧ ਰਾਏ ਉਹ ਸੀ ਜੋ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਸਿੱਖ ਸੀ। ਤੇ ਗੁਰੂ ਪਿਆਰਿਓ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਾਦਾ ਜੀ ਸਨ।
ਲਖਮੀਰ ਤੇ ਸ਼ਮੀਰ ਕਹਿਣ ਲੱਗੇ, ਪਾਤਸ਼ਾਹ ਜੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਸਾਡੇ ਕਿੱਡੇ ਵੱਡੇ ਭਾਗ ਨੇ। ਕਦੇ ਉਹ ਸਮਾਂ ਸੀ ਸਾਡੇ ਸਤਿਕਾਰਯੋਗ ਦਾਦਾ ਭਾਈ ਜੋਧ ਰਾਏ ਜੀ ਛੇਵੇਂ ਪਾਤਸ਼ਾਹ ਕੋਲ ਚੱਲ ਕੇ ਜਾਂਦੇ ਨੇ, ਗੁਰਸਿੱਖੀ ਦੀ ਦਾਤ ਮੰਗਦੇ ਨੇ। ਤੇ ਅੱਜ ਜਿਹੜਾ ਸਮਾਂ ਆਇਆ, ਛੇਵੇਂ ਪਾਤਸ਼ਾਹ ਦੇ ਪੋਤਰੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਡੇ ਕੋਲ ਚੱਲ ਕੇ ਆਏ ਨੇ। ਆਖੋ ਸਤਿਨਾਮ। ਕਿੱਡੇ ਵੱਡੇ ਭਾਗ ਨੇ ਪਾਤਸ਼ਾਹ ਜੀ ਸਾਡੇ। ਤੇ ਗੁਰੂ ਪਿਆਰਿਓ, ਇਹ ਭਾਈ ਜੋਧ ਰਾਏ ਸੀ ਨਾ ਜਿਹੜਾ, ਇਹ ਛੇਵੇਂ ਪਾਤਸ਼ਾਹ ਦਾ ਇੰਨਾ ਪਿਆਰਾ ਸਿੱਖ ਸੀ। ਆਪਾਂ ਜਾਣਦੇ ਹਾਂ ਕਿ ਛੇਵੇਂ ਪਾਤਸ਼ਾਹ ਨੇ 4 ਜੰਗਾਂ ਲੜੀਆਂ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ। ਇੱਕ ਜੰਗ ਲੜੀ ਸੀ 1632 ਈਸਵੀ ਦੇ ਵਿੱਚ, ਜੋ ਛੇਵੇਂ ਪਾਤਸ਼ਾਹ ਦੇ ਵਿਰੁੱਧ ਲਾਹੌਰ ਦਰਬਾਰ ਨੇ ਲੱਲਾ ਬੇਗ ਤੇ ਕਮਰ ਬੇਗ ਨੂੰ 22,000 ਫੌਜ ਦੇ ਕੇ ਜਦੋਂ ਭੇਜਿਆ ਸੀ ਨਾ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਖਤਮ ਕਰ ਦਿਓ, ਤਾਂ ਗੁਰੂ ਪਿਆਰੋ ਇਸ ਜੰਗ ਦੇ ਵਿੱਚ ਲਖਮੀਰ ਤੇ ਸ਼ਮੀਰ ਦੇ ਦਾਦਾ ਜੀ ਭਾਈ ਜੋਧ ਰਾਏ ਜੀ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਫੌਜ ਦੇ ਵਿੱਚ ਮਿਲ ਕੇ, ਸਿੱਖਾਂ ਦੇ ਵਿੱਚ ਮਿਲ ਕੇ ਜੰਗ ਲੜੀ ਸੀ। ਭਾਈ ਜੋਧ ਰਾਏ ਜੀ ਦੇ ਕੋਲ ਉਸ ਸਮੇਂ 500 ਘੋੜਸਵਾਰ ਸਨ। ਉਹ ਸਿਪਾਹੀ ਜਿਹੜੇ ਹਰ ਵਾਰ ਹਰ ਵੇਲੇ ਤਿਆਰ ਰਹਿੰਦੇ ਸਨ। ਤੇ ਭਾਈ ਜੋਧ ਰਾਏ ਨੂੰ ਜਦੋਂ ਪਤਾ ਲੱਗਿਆ ਕਿ ਛੇਵੇਂ ਪਾਤਸ਼ਾਹ ਦੇ ਉੱਤੇ ਕਮਰ ਬੇਗ ਤੇ ਲੱਲਾ ਬੇਗ ਨੇ 22,000 ਫੌਜਾਂ ਲੈ ਕੇ ਹਮਲਾ ਕਰ ਦਿੱਤਾ, ਤਾਂ ਇਹ ਲਖਮੀਰ ਤੇ ਸ਼ਮੀਰ ਜੀ ਦਾ ਦਾਦਾ ਜੀ ਭਾਈ ਜੋਧ ਰਾਏ ਇਹ ਜੰਗ ਲੜਿਆ ਸੀ ਛੇਵੇਂ ਪਾਤਸ਼ਾਹ ਵੱਲੋਂ, ਤੇ ਅਖੀਰ ਵਿੱਚ ਇਹ ਜੰਗ ਜਿੱਤੀ ਗਈ ਸੀ। ਆਖੋ ਸਤਿਨਾਮ। ਤੇ ਗੁਰੂ ਪਿਆਰਿਓ, ਉਦੋਂ ਤੋਂ ਹੀ ਇਹ ਪਰਿਵਾਰ ਸੀ ਜਿਹੜਾ ਉਹ ਗੁਰੂ ਘਰ ਨਾਲ ਜੁੜਿਆ ਹੋਇਆ ਸੀ। ਅੱਜ ਪਤਾ ਲੱਗਿਆ ਕਿ ਦੀਨੇ ਦੀ ਧਰਤੀ ਤੇ ਦਸ਼ਮੇਸ਼ ਪਿਤਾਮਾ ਗੁਜਰੀ ਦੇ ਚੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਲਾਲ ਆਏ ਨੇ। ਸਤਿਗੁਰਾਂ ਨੂੰ ਜਾ ਕੇ ਨਮਸਕਾਰ ਕਰਦੇ ਨੇ, ਮੱਥਾ ਟੇਕਦੇ ਨੇ ਤੇ ਬੇਨਤੀ ਕਰਦੇ ਨੇ, ਗੁਰੂ ਪਾਤਸ਼ਾਹ ਜੀ, ਸਾਡੇ ਵੱਡੇ ਭਾਗ ਨੇ ਕਿ ਆਪ ਜੀ ਨੇ ਸਾਡੇ ਨਗਰ ਦੇ ਵਿੱਚ ਚਰਨ ਪਾਏ ਨੇ, ਕਿਰਪਾ ਕਰੋ ਹੁਣ ਸਾਡੇ ਘਰ ਚੱਲੋ। ਦਸ਼ਮੇਸ਼ ਪਿਤਾ ਜੀ ਦੇ ਨਾਲ ਭਾਈ ਦਇਆ ਸਿੰਘ ਜੀ ਸਨ, ਭਾਈ ਧਰਮ ਸਿੰਘ ਜੀ ਸਨ, ਭਾਈ ਮਾਨ ਸਿੰਘ ਜੀ ਸਨ। ਸਤਿਗੁਰ ਸੱਚੇ ਪਾਤਸ਼ਾਹ ਜੀ ਲਖਮੀਰ ਤੇ ਸ਼ਮੀਰ ਦੀ ਹਵੇਲੀ ਦੇ ਵਿੱਚ ਚਲੇ ਜਾਂਦੇ ਨੇ। ਹਵੇਲੀ ਦੇ ਵਿੱਚ ਜਦੋਂ ਸਤਿਗੁਰ ਜਾਂਦੇ ਨੇ, ਬੜੀ ਸੇਵਾ ਕਰਦੇ ਨੇ, ਪ੍ਰਸ਼ਾਦਾ ਪਾਣੀ ਲਿਆਉਂਦੇ ਨੇ, ਸਾਰਾ ਪਰਿਵਾਰ ਸੇਵਾ ਤੇ ਲੱਗ ਜਾਂਦਾ। ਤੇ ਗੁਰੂ ਪਿਆਰਿਓ, ਉਸ ਸਮੇਂ ਭਾਈ ਲਖਮੀਰ ਤੇ ਸ਼ਮੀਰ ਕਹਿੰਦੇ, ਪਾਤਸ਼ਾਹ ਜੀ, ਤੁਹਾਡੇ ਕੋਲ ਕੋਈ ਫੌਜਾਂ ਨਹੀਂ, ਜ਼ਿਆਦਾ ਕੋਈ ਸਿੱਖ ਨਹੀਂ, ਪਤਾ ਲੱਗਿਆ ਸੀ ਕਿ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਹੋਇਆ ਹੈ, ਸਾਨੂੰ ਦੱਸਣਾ ਕਰੋ ਵੀ ਤੁਸੀਂ ਦੀਨਾ ਕਾਂਗੜ ਦੀ ਧਰਤੀ ਵੱਲ ਕਿਵੇਂ ਚਾਲੇ ਪਾਏ ਨੇ। ਤੇ ਗੁਰੂ ਪਿਆਰਿਓ, ਉਸ ਸਮੇਂ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ ਕਹਿੰਦੇ ਨੇ, ਭਾਈ ਲਖਮੀਰ ਸ਼ਮੀਰ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਅਨੰਦਪੁਰ ਸਾਹਿਬ ਘੇਰਾ ਪਾਇਆ ਸੀ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਜੋ ਸੰਗਤ ਸੀ, ਪਿਆਰੇ ਗੁਰਸਿੱਖ ਸਨ, ਪਰਿਵਾਰ ਸੀ, ਸਰਸਾ ਨਦੀ ਤੇ ਵਿਛੜ ਗਏ। ਸਤਿਗੁਰਾਂ ਦੇ ਪਰਿਵਾਰ, ਬੱਚਿਆਂ ਦੇ, ਮਾਤਾ ਜੀ ਦੇ, ਸਤਿਗੁਰਾਂ ਦੇ ਮਹਿਲਾਂ ਦੇ ਵਿਛੋੜੇ ਪੈ ਗਏ। ਤੇ ਨਾਲੇ ਆਖਣ ਲੱਗੇ, ਚਮਕੌਰ ਦੀ ਗੜ੍ਹੀ ਦੇ ਵਿੱਚ ਭਿਆਨਕ ਜੰਗ ਹੋਈ। ਔਰੰਗਜ਼ੇਬ ਦੀਆਂ ਫੌਜਾਂ ਨੇ, ਵਜ਼ੀਰ ਖਾਂ ਦੀਆਂ ਫੌਜਾਂ ਨੇ, ਸੂਬਾ ਲਾਹੌਰ ਦੀਆਂ ਫੌਜਾਂ ਨੇ, ਮੁਲਤਾਨ ਦੀਆਂ ਫੌਜਾਂ ਨੇ, ਗੁੱਜਰਾਂ ਨੇ, ਰੰਗੜਾਂ ਨੇ, ਚੋਰਾਂ ਨੇ, ਲੁਟੇਰਿਆਂ ਨੇ, ਧਾੜਵੀਆਂ ਨੇ ਅਜਿਹਾ ਘੇਰਾ ਪਾਇਆ ਸੀ ਅਨੰਦਪੁਰ ਸਾਹਿਬ ਨੂੰ ਜੋ ਚਮਕੌਰ ਦੀ ਗੜ੍ਹੀ ਤੱਕ ਚੱਲਿਆ। 10 ਲੱਖ ਦਾ ਘੇਰਾ ਸੀ ਦਸ਼ਮੇਸ਼ ਪਿਤਾ ਨੂੰ ਪਾਇਆ ਹੋਇਆ ਫੌਜਾਂ ਨੇ। ਭਾਵੇਂ ਕਿ ਵੱਡੇ ਸਾਹਿਬਜ਼ਾਦੇ ਸ਼ਹਾਦਤ ਪਾ ਜਾਂਦੇ ਨੇ, ਪਰ ਫਿਰ ਵੀ ਵੇਖ ਮੇਰੇ ਸਤਿਗੁਰ ਸੱਚੇ ਪਾਤਸ਼ਾਹ 10 ਲੱਖ ਫੌਜਾਂ ਨੂੰ ਚੀਰਦੇ ਹੋਏ ਅੱਜ ਤੇਰੇ ਕੋਲ ਪਹੁੰਚੇ ਨੇ। ਆਖੋ ਸਤਿਨਾਮ। ਵੱਡੇ ਸਾਹਿਬਜ਼ਾਦੇ ਸਤਿਗੁਰਾਂ ਦੇ ਸ਼ਹਾਦਤ ਪਾ ਗਏ। ਅਸੀਂ ਰਾਏ ਕੱਲੇ ਕੋਲ ਪਹੁੰਚੇ। ਰਾਏ ਕੱਲੇ ਤੋਂ ਪਤਾ ਲੱਗਿਆ, ਉਹਨੇ ਨੂਰਾ ਮਾਹੀ ਨੂੰ ਭੇਜਿਆ ਸੀ ਤੇ ਇਹ ਖਬਰ ਮਿਲੀ ਹੈ ਕਿ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਵੀ ਸ਼ਹੀਦ ਕਰ ਦਿੱਤਾ। ਜਦੋਂ ਲਖਮੀਰ ਤੇ ਸ਼ਮੀਰ ਇਹ ਗੱਲ ਸੁਣਦੇ ਨੇ ਨਾ, ਅੱਖਾਂ ਦੇ ਵਿੱਚੋਂ ਜਲ ਵਹਿ ਤੁਰਦਾ, ਰੋਣ ਲੱਗ ਜਾਂਦੇ ਨੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਵੀ ਸ਼ਹੀਦ ਹੋ ਗਏ, ਮਾਤਾ ਜੀ ਵੀ ਸ਼ਹੀਦ ਹੋ ਗਏ, ਮਹਿਲਾਂ ਦਾ ਭਾਵ ਪਤਨੀਆਂ ਦਾ ਕੋਈ ਪਤਾ ਨਹੀਂ, ਤੇ ਪਿਤਾ ਜੀ ਤਾਂ ਪਹਿਲਾਂ ਹੀ ਸ਼ਹੀਦ ਹੋ ਗਏ ਸੀ। ਇਹਨਾਂ ਮੁਗਲਾਂ ਨੇ, ਬਾਈ ਧਾਰ ਦੇ ਪਹਾੜੀ ਰਾਜਿਆਂ ਨੇ ਅਨੰਦਪੁਰ ਸਾਹਿਬ ਵੀ ਉਜਾੜ ਦਿੱਤਾ, ਢਹਿ ਢੇਰੀ ਕਰ ਦਿੱਤਾ। ਉਹ ਧੰਨ ਨੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ, ਫਿਰ ਵੀ ਚੜ੍ਹਦੀ ਕਲਾ 'ਚ ਨੇ। ਆਖੋ ਸਤਿਨਾਮ। ਤਾਂ ਵੀ ਦਸ਼ਮੇਸ਼ ਪਿਤਾ ਡੋਲਦੇ ਨਹੀਂ, ਉਹੀ ਨੂਰ ਹੈ, ਉਹੀ ਨੂਰੀ ਝਲਕ ਹੈ ਸਤਿਗੁਰ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ, ਫਿਰ ਵੀ ਭਾਣਾ ਮੰਨ ਰਹੇ ਨੇ। ਲਖਮੀਰ ਤੇ ਸ਼ਮੀਰ ਨੇ ਜਦੋਂ ਇਹ ਗੱਲ ਸੁਣੀ, ਪਾਤਸ਼ਾਹ ਜੀ, ਧੰਨ ਹੋ ਆਪ, ਧੰਨ ਹੈ ਤੁਹਾਡੀ ਕੁਰਬਾਨੀ। ਗੁਰੂ ਪਾਤਸ਼ਾਹ ਜੀ, ਜਿਹੜੀ ਤੁਸੀਂ ਕੁਰਬਾਨੀ ਕੀਤੀ ਹੈ ਨਾ ਇਸ ਇਨਸਾਨੀਅਤ ਲਈ, ਲੋਕਾਈ ਲਈ, ਰਹਿੰਦੀ ਦੁਨੀਆ ਤੱਕ ਯਾਦ ਕੀਤੀ ਜਾਏਗੀ। ਤੇ ਸਤਿਗੁਰ ਕਹਿੰਦੇ, ਭਾਈ ਲਖਮੀਰ ਤੇ ਸ਼ਮੀਰ, ਫੌਜਾਂ ਅਜੇ ਵੀ ਸਾਨੂੰ ਲੱਭ ਰਹੀਆਂ ਨੇ, ਫੌਜਾਂ ਅਜੇ ਵੀ ਸਾਡੇ ਮਗਰ ਪਈਆਂ ਹੋਈਆਂ ਨੇ। ਤੇ ਗੁਰੂ ਪਿਆਰਿਓ, ਉਸ ਸਮੇਂ ਫਿਰ ਸਤਿਗੁਰ ਕਹਿੰਦੇ, ਸਾਨੂੰ ਕੋਈ ਸੁਰੱਖਿਅਤ ਜਗ੍ਹਾ ਚਾਹੀਦੀ ਹੈ ਜਿੱਥੇ ਅਸੀਂ ਬੈਠ ਸਕੀਏ। ਤੇ ਗੁਰੂ ਪਿਆਰਿਓ, ਫਿਰ ਉਸ ਸਮੇਂ ਲਖਮੀਰ ਤੇ ਸ਼ਮੀਰ ਨੇ ਆਖਿਆ, ਗੁਰੂ ਪਿਤਾ ਜੀ, ਅਸੀਂ ਇੱਕ ਚੁਬਾਰਾ ਹੈ ਜੋ ਭਾਈ ਦੇਸੂ ਜੀ ਦਾ ਹੈ, ਉਹਦੀ ਸਫਾਈ ਕਰਾਈ ਹੈ, ਤੁਸੀਂ ਕਿਰਪਾ ਕਰਕੇ ਉੱਥੇ ਚਲੋ। ਫਿਰ ਦੀਨੇ ਪਿੰਡ ਦੇ ਭਾਈ ਦੇਸੂ ਦੇ ਚੁਬਾਰੇ ਦੇ ਵਿੱਚ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਚਲੇ ਜਾਂਦੇ ਨੇ। ਤੇ ਗੁਰੂ ਪਿਆਰਿਓ, ਆਸ ਗੁਆਂਢ ਨੂੰ ਪਤਾ ਲੱਗਦਾ, ਲੋਕਾਂ ਨੂੰ ਪਤਾ ਲੱਗਦਾ, ਦੀਨੇ ਪਿੰਡ ਦੇ ਸਾਰੇ ਲੋਕਾਂ ਨੂੰ ਪਤਾ ਲੱਗ ਜਾਂਦਾ ਕਿ ਅਨੰਦਪੁਰ ਸਾਹਿਬ ਵਾਲੇ ਸਤਿਗੁਰ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਭਾਈ ਦੇਸੂ ਦੇ ਚੁਬਾਰੇ ਵਿੱਚ ਰੁਕੇ ਹੋਏ ਨੇ। ਤੇ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਸਤਿਗੁਰਾਂ ਦੇ ਦਰਸ਼ਨਾਂ ਲਈ ਆ ਜਾਂਦਾ ਹੈ। ਹਰ ਪਾਸੇ ਰੌਣਕਾਂ ਹੀ ਰੌਣਕਾਂ ਹੋ ਜਾਂਦੀਆਂ ਨੇ। ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਜਾਂਦੇ ਨੇ, ਉੱਥੇ ਰੌਣਕਾਂ ਲੱਗ ਜਾਂਦੀਆਂ ਨੇ। ਤੇ ਅੱਜ ਗੁਰੂ ਪਾਤਸ਼ਾਹ ਜੀ ਭਾਈ ਦੇਸੂ ਦੇ ਚੁਬਾਰੇ ਵਿੱਚ ਬੈਠੇ ਨੇ, ਸੰਗਤਾਂ ਆਉਂਦੀਆਂ ਨੇ, ਨਤਮਸਤਕ ਹੁੰਦੀਆਂ ਨੇ। ਤੇ ਗੁਰੂ ਪਿਆਰਿਓ, ਦੀਨੇ ਪਿੰਡ ਦਾ ਇੱਕ ਸਾਧੂ ਸੀ ਜਿਸ ਦਾ ਨਾਮ ਇਤਿਹਾਸ ਦੇ ਵਿੱਚ ਸੀਤਲਪੁਰੀ ਆਉਂਦਾ ਹੈ। ਇਹ ਦੀਨੇ ਪਿੰਡ ਦਾ ਰਹਿਣ ਵਾਲਾ ਸਾਧੂ ਸੀ। ਇਹਦਾ ਇੱਕ ਚੇਲਾ ਸੀ ਜਿਸ ਦਾ ਨਾਮ ਹੈ ਦਿਆਲਪੁਰੀ। ਇਹ ਜਿਹੜਾ ਦਿਆਲਪੁਰੀ ਸੀ, ਇਹ ਸਰਹੰਦ ਦਾ ਰਹਿਣ ਵਾਲਾ ਸੀ। ਸਰਹੰਦ ਤੋਂ ਇਹ ਦੀਨੇ ਪਿੰਡ ਆਇਆ ਹੋਇਆ ਸੀ ਆਪਣੇ ਗੁਰੂ ਨੂੰ ਮਿਲਣ, ਭਾਵ ਸਾਧੂ ਸੀਤਲਪੁਰੀ ਨੂੰ ਮਿਲਣ। ਤੇ ਗੁਰੂ ਪਿਆਰਿਓ, ਇਸ ਨੇ ਵੀ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕੀਤੇ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕੋਲ ਜਿੰਨੀਆਂ ਸੰਗਤਾਂ ਆਉਂਦੀਆਂ ਨੇ, ਸਾਰੀਆਂ ਸੰਗਤਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਗੁਰੂ ਪਿਤਾ ਜੀ ਦਾ ਪਰਿਵਾਰ ਸ਼ਹੀਦ ਕਰ ਦਿੱਤਾ ਹੈ, ਬੱਚੇ ਸ਼ਹੀਦ ਕਰ ਦਿੱਤੇ ਨੇ, ਅਨੰਦਪੁਰ ਸਾਹਿਬ ਢਹਿ ਢੇਰੀ ਕਰ ਦਿੱਤਾ ਹੈ, ਉਜਾੜ ਦਿੱਤਾ ਹੈ। ਸੰਗਤਾਂ ਫਿਰ ਵੀ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰਨ ਆਉਂਦੀਆਂ ਹਨ। ਤੇ ਉੱਥੇ ਹੀ ਇਹ ਦਿਆਲਪੁਰੀ ਦਸ਼ਮੇਸ਼ ਪਿਤਾ ਦੇ ਦਰਸ਼ਨ ਕਰਨ ਜਾਂਦਾ। ਤੇ ਜਦੋਂ ਇਹ ਦਰਸ਼ਨ ਕਰਕੇ ਵਾਪਸ ਆ ਜਾਂਦਾ ਤਾਂ ਗੁਰੂ ਪਿਆਰਿਓ, ਫਿਰ ਇਹ ਦੀਨੇ ਪਿੰਡ ਤੋਂ ਇਹ ਸਰਹੰਦ ਚਲੇ ਜਾਂਦਾ ਤੇ ਸਰਹੰਦ ਜਾ ਕੇ ਰੌਲਾ ਪਾ ਦਿੰਦਾ, ਲੋਕਾਂ ਨੂੰ ਦੱਸਣਾ ਕਰਦਾ ਕਿ ਭਾਈ ਤੁਸੀਂ ਕਹਿੰਦੇ ਹੋ ਜੋ ਚਮਕੌਰ ਦੀ ਗੜ੍ਹੀ ਦੇ ਵਿੱਚ ਜੰਗ ਹੋਈ ਸੀ, ਉਹਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸ਼ਹੀਦ ਕਰ ਦਿੱਤਾ। ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਅਜੇ ਵੀ ਚੜ੍ਹਦੀ ਕਲਾ 'ਚ ਨੇ, ਉਹ ਦੀਨੇ ਦੀ ਧਰਤੀ ਤੇ ਨੇ। ਆਖੋ ਸਤਿਨਾਮ।
ਤੇ ਗੁਰੂ ਪਿਆਰਿਓ, ਉਸ ਸਮੇਂ ਫਿਰ ਇਹ ਖਬਰ ਸਰਹੰਦ ਦੇ ਵਿੱਚ ਫੈਲਦੀ ਫੈਲਦੀ ਫੈਲ ਜਾਂਦੀ ਹੈ। ਇਹ ਸਿਪਾਹੀਆਂ ਨੂੰ ਪਤਾ ਲੱਗਦੀ ਹੈ, ਫੌਜਦਾਰਾਂ ਨੂੰ ਪਤਾ ਲੱਗਦੀ ਹੈ, ਇਹ ਗੱਲ ਵਜ਼ੀਰ ਖਾਂ ਨੂੰ ਪਤਾ ਲੱਗ ਜਾਂਦੀ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਸਮੇਂ ਦੀਨੇ ਪਿੰਡ ਵਿੱਚ ਨੇ ਔਰ ਲਖਮੀਰ ਤੇ ਸ਼ਮੀਰ ਦੀ ਹਵੇਲੀ ਦੇ ਵਿੱਚ ਨੇ। ਤੇ ਫਿਰ ਜਿਹੜਾ ਵਜ਼ੀਰ ਖਾਂ ਸੀ ਨਾ, ਉਹ ਲਖਮੀਰ ਤੇ ਸ਼ਮੀਰ ਨੂੰ ਇੱਕ ਚਿੱਠੀ ਲਿਖਦਾ, ਇੱਕ ਪੱਤਰ ਲਿਖਦਾ। ਦੇਖੋ, ਉਹਦੀ ਜੁਰਤ ਨਹੀਂ ਪੈਂਦੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਾ ਕੇ ਫੜ ਲਵੇ। ਪਤਾ ਸੀ ਕਿ ਜਿਹੜੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਨਹੀਂ ਫੜੇ ਗਏ, ਸਰਸਾ ਨਦੀ ਤੇ ਨਹੀਂ ਫੜੇ ਗਏ, ਚਮਕੌਰ ਦੀ ਗੜ੍ਹੀ ਵਿੱਚੋਂ ਨਹੀਂ ਫੜੇ ਗਏ, ਮਾਛੀਵਾੜੇ ਦੇ ਜੰਗਲਾਂ ਚੋਂ ਨਹੀਂ ਫੜੇ ਗਏ, ਤੇ ਫੜੇ ਦੀਨੇ ਪਿੰਡ ਤੋਂ ਵੀ ਨਹੀਂ ਜਾਣੇ। ਆਖੋ ਸਤਨਾਮ। ਇਹ ਚਿੱਠੀ ਲਿਖਦਾ। ਚਿੱਠੀ ਕਿਹਨੂੰ ਲਿਖਦਾ? ਲਖਮੀਰ ਤੇ ਸ਼ਮੀਰ ਨੂੰ। ਇਹਨੂੰ ਵਜ਼ੀਰ ਖਾਨ ਨੂੰ ਪਤਾ ਸੀ ਕਿ ਜਿਹੜਾ ਲਖਮੀਰ ਤੇ ਸ਼ਮੀਰ ਹੈ, ਇਹਦਾ ਪਰਿਵਾਰ ਹੈ ਜਿਹੜਾ, ਇਹਦੇ ਦਾਦਾ ਜੀ ਭਾਈ ਜੋਧ ਰਾਏ ਜੀ ਛੇਵੇਂ ਪਾਤਸ਼ਾਹ ਤੋਂ ਜੁੜੇ ਹੋਏ ਨੇ। ਜੇ ਮੇਰੇ ਕੋਲ ਫੌਜਾਂ ਨੇ, ਫੌਜਾਂ ਇਹਨਾਂ ਕੋਲ ਵੀ ਨੇ, ਸਾਡਾ ਉੱਥੇ ਟਾਕਰਾ ਹੋ ਸਕਦਾ ਹੈ। ਇਹ ਆਉਣ ਦੀ ਬਜਾਏ ਚਿੱਠੀ ਲਿਖਦਾ, ਧਮਕੀ ਦਿੰਦਾ ਵਜ਼ੀਰ ਖਾਂ ਲਖਮੀਰ ਤੇ ਸ਼ਮੀਰ ਨੂੰ, ਨਾਮ ਲੈ ਕੇ ਕਹਿੰਦਾ, ਉਹ ਲਖਮੀਰ ਤੇ ਸ਼ਮੀਰ, ਤੁਸੀਂ ਅਨੰਦਪੁਰ ਦੇ ਗੁਰੂ ਨੂੰ, ਉਸ ਬਾਗੀ ਗੁਰੂ ਨੂੰ ਆਪਣੇ ਘਰ ਦੇ ਵਿੱਚ ਪਨਾਹ ਦਿੱਤੀ ਹੈ, ਜਗ੍ਹਾ ਦਿੱਤੀ ਹੈ। ਵਜ਼ੀਰ ਖਾਂ ਕਹਿੰਦਾ, ਲਖਮੀਰ ਤੇ ਸ਼ਮੀਰ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੇਰੇ ਹਵਾਲੇ ਕਰ ਦਿਓ, ਨਹੀਂ ਤੁਹਾਡਾ ਕੱਖ ਨਹੀਂ ਮੈਂ ਛੱਡਾਂਗਾ, ਸਭ ਕੁਝ ਤਬਾਹ ਕਰ ਦਿਆਂਗਾ। ਇਹ ਗੱਲ ਪਤਾ ਕੌਣ ਕਹਿ ਰਿਹਾ? ਵਜ਼ੀਰ ਖਾਂ, ਜਿਹੜਾ ਔਰੰਗਜ਼ੇਬ ਜਿੰਨੀ ਪਾਵਰ ਰੱਖਦਾ, ਤਾਕਤ ਰੱਖਦਾ, ਉਹ ਲਿਖ ਰਿਹਾ ਚਿੱਠੀ। ਤੇ ਜਦੋਂ ਇਹ ਚਿੱਠੀ ਪਹੁੰਚਦੀ ਹੈ ਨਾ ਲਖਮੀਰ ਤੇ ਸ਼ਮੀਰ ਕੋਲ, ਤੇ ਗੁਰੂ ਪਿਆਰਿਓ, ਭਾਈ ਦੇਸੂ ਦੇ ਚਵਾਰੇ ਵਿੱਚ ਸਤਿਗੁਰ ਬੈਠੇ ਨੇ, ਉੱਥੇ ਹੀ ਲਖਮੀਰ ਤੇ ਸ਼ਮੀਰ ਬੈਠੇ ਨੇ। ਤੇ ਜਦੋਂ ਚਿੱਠੀ ਵੀ ਸਿਪਾਹੀ ਲੈ ਕੇ ਆਉਂਦੇ ਨੇ ਤੇ ਲਖਮੀਰ ਤੇ ਸ਼ਮੀਰ ਨੂੰ ਮਿਲਦੀ ਹੈ ਤੇ ਪੜ੍ਹਦੇ ਨੇ। ਮਹਾਰਾਜ ਕਹਿੰਦੇ, ਕੀ ਆਇਆ ਭਾਈ? ਕਹਿੰਦੇ ਜੀ ਵਜ਼ੀਰ ਖਾਂ ਤੋਂ ਚਿੱਠੀ ਆਈ ਹੈ। ਮਹਾਰਾਜ ਕਹਿੰਦੇ, ਪੜ੍ਹੋ ਖਾਂ। ਤੇ ਇਹਨਾਂ ਨੇ ਦੋਨਾਂ ਨੇ ਜਦੋਂ ਚਿੱਠੀ ਪੜ੍ਹੀ ਨਾ, ਚਿੱਠੀ ਦੇ ਵਿੱਚ ਵਜ਼ੀਰ ਖਾਂ ਨੇ ਧਮਕੀ ਦਿੱਤੀ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੇਰੇ ਹਵਾਲੇ ਕਰ ਦਿਓ, ਨਹੀਂ ਤੁਹਾਡਾ ਮੈਂ ਕੱਖ ਨਹੀਂ ਛੱਡਾਂਗਾ, ਤੁਹਾਡਾ ਪਰਿਵਾਰ, ਤੁਹਾਡੇ ਬੱਚੇ, ਤੁਹਾਡੀਆਂ ਹਵੇਲੀਆਂ, ਤੁਹਾਡੀਆਂ ਫੌਜਾਂ, ਸਭ ਕੁਝ ਤਬਾਹ ਕਰ ਦਿਆਂਗਾ। ਤੇ ਗੁਰੂ ਪਿਆਰਿਓ, ਲਖਮੀਰ ਤੇ ਸ਼ਮੀਰ ਨੇ ਬੈਠੇ ਪਤਾ ਕਿਹਦੇ ਕੋਲ ਨੇ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ। ਆਖੋ ਸਤਨਾਮ। ਸ਼ੇਰ ਦੀ ਸ਼ਰਨ ਦੇ ਵਿੱਚ ਜਿਹੜਾ ਵੀ ਬੈਠ ਜਾਵੇ ਉਹਨੂੰ ਡਰ ਥੋੜ੍ਹੀ ਹੈ ਕੋਈ। ਇਹ ਤਾਂ ਫੇਰ ਜਗਤ ਗੁਰੂ ਨੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਲਖਮੀਰ ਤੇ ਸ਼ਮੀਰ ਫੇਰ ਪੜ੍ਹਦੇ ਨੇ ਕਿ ਇਹ ਵਜ਼ੀਰ ਖਾਂ ਲਿਖ ਰਿਹਾ ਹੈ ਕਿ ਮੈਂ ਤੁਹਾਡੀਆਂ ਹਵੇਲੀਆਂ, ਤੁਹਾਡੀਆਂ ਫੌਜਾਂ, ਤੁਹਾਡੇ ਪਰਿਵਾਰ, ਤੁਹਾਨੂੰ ਮਲੀਆਮੇਟ ਕਰ ਦੂੰ, ਖਤਮ ਕਰ ਦੇਵਾਂਗਾ, ਨਹੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੈਨੂੰ ਗ੍ਰਿਫਤਾਰ ਕਰਵਾ ਦਿਓ। ਤੇ ਗੁਰੂ ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਵੇਖਦੇ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਲਖਮੀਰ ਤੇ ਸ਼ਮੀਰ ਵੱਲ ਵੇਖਦੇ ਨੇ। ਹਾਂ ਭਾਈ ਲਖਮੀਰ ਤੇ ਸ਼ਮੀਰ, ਕਰੋ ਫੈਸਲਾ। ਇਹ ਲਖਮੀਰ ਤੇ ਸ਼ਮੀਰ ਕਹਿੰਦੇ ਨੇ ਕਲਮ ਤੇ ਦਵਾਤ ਲਿਆਓ ਜੀ, ਅਸੀਂ ਵੀ ਉਹਨੂੰ ਚਿੱਠੀ ਲਿਖਾਂਗੇ ਕਿ ਜੋ ਮਰਜ਼ੀ ਕਰ ਲਾ, ਗੁਰੂ ਗੋਬਿੰਦ ਸਿੰਘ ਮਹਾਰਾਜ ਲਈ ਅਸੀਂ ਜਾਨ ਕੁਰਬਾਨ ਕਰਨ ਨੂੰ ਤਿਆਰ ਹਾਂ। ਆਖੋ ਸਤਨਾਮ। ਇਹਨਾਂ ਨੇ ਵੀ ਫਿਰ ਚਿੱਠੀ ਲਿਖੀ, ਤੂੰ ਵਜ਼ੀਰ ਖਾਂ ਹੋਏਗਾ ਆਪਦੇ ਘਰ ਹੋਏਗਾ, ਬਾਦਸ਼ਾਹ ਹੋਏਗਾ ਆਪਦੇ ਘਰ ਹੋਏਗਾ, ਤੇਰਾ ਤਖਤ, ਤੇਰੀਆਂ ਹਵੇਲੀਆਂ, ਤੇਰੀਆਂ ਫੌਜਾਂ, ਤੂੰ ਇੱਕ ਵਾਰ ਆ ਤਾਂ ਸਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਫੜਨ, ਜੇ ਨਾ ਮਿੱਟੀ 'ਚ ਮਿਲਾਤੀਆਂ ਤਾਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਨਾ ਆਖੀਂ। ਆਖੋ ਸਤਨਾਮ। ਪਰ ਇਹਨਾਂ ਨੇ ਵੀ ਚਿੱਠੀ ਲਿਖੀ। ਜਦੋਂ ਚਿੱਠੀ ਪਹੁੰਚੀ ਨਾ, ਪਹਿਲਾਂ ਤਾਂ ਘੋੜਿਆਂ 'ਤੇ ਚਿੱਠੀਆਂ ਜਾਂਦੀਆਂ ਸੀ, ਸਮਾਂ ਲੱਗ ਜਾਂਦਾ ਸੀ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲੇ ਬੈਠੇ ਨੇ ਕਿ ਲਖਮੀਰ ਤੇ ਸ਼ਮੀਰ ਇੰਨਾ ਪਿਆਰ ਕਰਦੇ ਨੇ, ਆਪਣਾ ਸਭ ਕੁਝ ਵਾਰਨ ਨੂੰ ਤਿਆਰ ਨੇ। ਤੇ ਗੁਰੂ ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਫਿਰ ਇੱਥੇ ਵੇਖਦੇ ਨੇ ਕਿ ਮੇਰੇ ਸਿੱਖ ਤਾਂ ਮੇਰੇ ਤੋਂ ਜਾਨਾਂ ਵਾਰਨ ਨੂੰ ਫਿਰਦੇ ਨੇ। ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਨਿਸ਼ਚਿੰਤ ਹੋ ਕੇ ਬੈਠ ਜਾਂਦੇ ਨੇ। ਮਹਾਰਾਜ ਵੀ ਕਹਿੰਦੇ ਨੇ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਜੇ ਕਿਤੇ ਵਜ਼ੀਰ ਖਾਂ ਇੱਥੇ ਆ ਗਿਆ ਤਾਂ ਇੱਥੇ ਆਪਾਂ ਵਜ਼ੀਰ ਖਾਂ ਬਖਸ਼ਣਾ ਨਹੀਂ, ਸੁੱਕਾ ਨਹੀਂ ਛੱਡਣਾ। ਪਰ ਉਹਨੂੰ ਪਤਾ ਸੀ ਵਜ਼ੀਰ ਖਾਂ ਨੂੰ ਕਿ ਜੇ ਮੈਂ ਗਿਆ ਜਾਂ ਮੇਰੀਆਂ ਫੌਜਾਂ ਗਈਆਂ, ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਰੱਬ ਹੈ, ਅਕਾਲ ਪੁਰਖ ਹੈ, ਸਤਿਗੁਰ ਵਿੱਚ ਅਜਿਹਾ ਜੋਸ਼ ਹੈ, ਉਹ ਤਬਾਹ ਕਰ ਦੇਣਗੇ ਜੇ ਅਸੀਂ ਉੱਥੇ ਚਲੇ ਗਏ। ਡਰ ਹੈ ਉਹਨਾਂ ਨੂੰ। ਭਾਵੇਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਇਕੱਲੇ ਨੇ, ਤਿੰਨ ਸਿੱਖ ਨੇ, ਲਖਮੀਰ ਸ਼ਮੀਰ ਨੇ, ਕੁਝ ਕੁ ਫੌਜਾਂ ਨੇ, ਉਹ ਵੀ ਲਖਮੀਰ ਤੇ ਸ਼ਮੀਰ ਦੀਆਂ, ਫਿਰ ਵੀ ਸਤਿਗੁਰ ਸੱਚੇ ਪਾਤਸ਼ਾਹ ਉੱਥੇ ਚੜ੍ਹਦੀ ਕਲਾ ਦੇ ਵਿੱਚ ਨੇ। ਤਾਂ ਗੁਰੂ ਪਿਆਰਿਓ, ਜਦੋਂ ਇਹ ਚਿੱਠੀ ਲਖਮੀਰ ਤੇ ਸ਼ਮੀਰ ਵੱਲੋਂ ਲਿਖੀ ਜਾਂਦੀ ਹੈ, ਵਜ਼ੀਰ ਖਾਂ ਕੋਲ ਭੇਜੀ ਜਾਂਦੀ ਹੈ। ਵਜ਼ੀਰ ਖਾਂ ਦੀ ਕਚਹਿਰੀ ਲੱਗੀ ਹੋਈ ਸੀ। ਕਚਹਿਰੀ ਦੇ ਵਿੱਚ ਚਿੱਠੀ ਭੇਜੀ ਗਈ, ਸੁੱਚਾ ਨੰਦ ਵਰਗੇ ਖੜ੍ਹੇ ਨੇ ਉੱਥੇ, ਕਾਜੀ ਮੌਲਵੀ ਸਭ ਖੜ੍ਹੇ ਨੇ। ਜਦੋਂ ਚਿੱਠੀ ਪੜ੍ਹਦੇ ਨੇ, ਉਹਦੇ ਵਿੱਚ ਬੜੀ ਜੁਰਤ ਦੀ ਗੱਲ ਕੀਤੀ ਗਈ ਹੈ। ਇਹੋ ਗੱਲ ਆਖੀ ਗਈ ਹੈ ਕਿ ਵਜ਼ੀਰ ਖਾਂ, ਤੂੰ ਸਾਨੂੰ ਗਿੱਦੜ ਧਮਕੀਆਂ ਨਾ ਦੇ, ਤੂੰ ਇਹ ਨਾ ਕਹਿ ਕਿ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਉਂਦੇ ਨੂੰ ਸਾਡੇ ਕੋਲ ਗ੍ਰਿਫਤਾਰ ਕਰਾ ਦਿਓ, ਤੇ ਤੂੰ ਕਹਿਣਾ ਅਸੀਂ ਤੇਰਾ ਘਰ ਤਬਾਹ ਕਰ ਦਿਆਂਗੇ, ਹਵੇਲੀਆਂ ਤਬਾਹ ਕਰ ਦਿਆਂਗੇ, ਪਰਿਵਾਰ ਖਤਮ ਕਰ ਦਿਆਂਗੇ।
ਵਜ਼ੀਰ ਖਾਂ ਤੇਰੀਆਂ ਇਹ ਧਮਕੀਆਂ ਤੋਂ ਨਹੀਂ ਡਰਦੇ, ਤੂੰ ਇੱਕ ਵਾਰ ਆ ਤਾਂ ਸਹੀ ਇੱਧਰ ਨੂੰ, ਜੇ ਨਾ ਤੇਰੇ ਟੋਟੇ ਕਰ ਕਰ ਵਾਪਸ ਮੋੜੇ ਨਾ ਫੌਜੀ ਸਿਪਾਹੀ, ਤਾਂ ਸਾਨੂੰ ਦਸ਼ਮੇਸ਼ ਪਿਤਾ ਦੇ ਸਿੱਖ ਨਾ ਕਹੀਂ। ਚਿੱਠੀ ਦੇ ਵਿੱਚ ਲਿਖਿਆ ਇਹ ਜੁਰਤ ਸੀ ਸਿੱਖਾਂ ਦੀ। ਤੇ ਗੁਰੂ ਪਿਆਰਿਓ ਲਖਮੀਰ ਤੇ ਸ਼ਮੀਰ ਮਹਾਰਾਜ ਨੂੰ ਕਹਿੰਦੇ ਨੇ, ਪਾਤਸ਼ਾਹ ਤੁਹਾਡੇ ਨਾਲ ਆ, ਕੋਈ ਗੱਲ ਨਹੀਂ, ਜੇ ਤੁਸੀਂ ਪਰਿਵਾਰ ਕੁਰਬਾਨ ਕਰ ਦਿੱਤਾ ਤਾਂ ਅਸੀਂ ਵੀ ਕੁਰਬਾਨ ਕਰਨ ਨੂੰ ਬੈਠੇ ਹਾਂ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਛਾਤੀ ਨਾਲ ਲਾ ਲੈਂਦੇ ਨੇ। ਤੇ ਤਾਂ ਹੀ ਮਹਾਰਾਜ ਨੇ ਸਾਡੇ ਤੇ ਮਾਣ ਕੀਤਾ ਸੀ ਨਾ। ਫਿਰ ਕੀ ਹੋ ਗਿਆ ਜੇ ਅਜੀਤ ਸਿੰਘ ਤੇ ਜੁਝਾਰ ਸਿੰਘ ਮੈਦਾਨੇ ਜੰਗ ਵਿੱਚ ਸ਼ਹੀਦ ਹੋ ਗਏ? ਇਹ ਵੀ ਮੇਰੇ ਪੁੱਤਰ ਹੀ ਨੇ, ਇਹ ਵੀ ਮੇਰੀਆਂ ਧੀਆਂ ਹੀ ਨੇ, ਇਹ ਵੀ ਮੇਰੇ ਬੱਚੇ ਹੀ ਨੇ। ਦੇਖੋ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਔਖਾ ਸਮਾਂ ਆਇਆ ਹੋਇਆ, ਭੀੜ ਪਈ ਹੋਈ ਹੈ, ਇੱਥੇ ਜਾਨਾਂ ਦੀ ਬਾਜੀ ਲੱਗੀ ਹੋਈ ਹੈ। ਸੱਚ ਜਾਣਿਓ ਓਏ, ਅਸੀਂ ਤਾਂ ਗੁਰੂ ਗੋਬਿੰਦ ਸਿੰਘ ਦਾ ਹੁਣੇ ਹੀ ਸਾਥ ਛੱਡੀ ਬੈਠੇ ਆ। ਜੇ ਕਿਤੇ ਉਸ ਸਮੇਂ ਹੁੰਦੇ, ਅਸੀਂ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਵਜ਼ੀਰ ਖਾਂ ਕੋਲ ਫੜਵਾ ਦੇਣਾ ਸੀ ਜੇ ਅਸੀਂ ਹੁੰਦੇ। ਕਿਉਂ? ਕਿਉਂਕਿ ਅਸੀਂ ਤਾਂ ਹੁਣੇ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦਰ ਛੱਡੀ ਬੈਠੇ ਹਾਂ। ਪਰ ਧੰਨ ਨੇ ਗੁਰਸਿੱਖ ਸਤਿਗੁਰਾਂ ਦੇ। ਤੇ ਗੁਰੂ ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਲਖਮੀਰ ਤੇ ਸ਼ਮੀਰ ਨੂੰ ਥਾਪੜਾ ਦਿੰਦੇ ਨੇ। ਇਧਰੋਂ ਲਖਮੀਰ ਤੇ ਸ਼ਮੀਰ ਚਿੱਠੀ ਲਿਖਦੇ ਨੇ ਤੇ ਵਜ਼ੀਰ ਖਾਨ ਨੂੰ ਭੇਜ ਦਿੰਦੇ ਨੇ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਨੇ ਦੀ ਧਰਤੀ ਤੋਂ ਆਪਣੇ ਗੁਰਸਿੱਖਾਂ ਨੂੰ ਹੁਕਮ ਕਰਦੇ ਨੇ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਸਾਨੂੰ ਵੀ ਇੱਕ ਕਲਮ ਤੇ ਦਵਾਤ ਲਿਆ ਕੇ ਦਿੱਤੀ ਜਾਏ। ਦਵਾਤ ਜਿਹਦੇ ਵਿੱਚ ਸਿਆਹੀ ਹੁੰਦੀ ਹੈ। ਹੁਣ ਤਾਂ ਪੈਨ ਨੇ, ਪੈਨਸਲਾਂ ਨੇ ਨਾ, ਪਹਿਲਾਂ ਕਾਨਿਆਂ ਦੀਆਂ ਕਲਮਾਂ ਹੁੰਦੀਆਂ ਸੀ ਤੇ ਦਵਾਤਾਂ ਹੁੰਦੀਆਂ, ਸਿਆਹੀ ਹੁੰਦੀ ਸੀ, ਉਹਦੇ ਨਾਲ ਲਿਖਿਆ ਜਾਂਦਾ ਸੀ। ਤੇ ਗੁਰੂ ਪਿਆਰਿਓ, ਉਸ ਸਮੇਂ ਦਸ਼ਮੇਸ਼ ਪਿਤਾ ਕਹਿੰਦੇ ਨੇ, ਲਖਮੀਰ ਸ਼ਮੀਰ ਜੀ, ਤੁਸੀਂ ਵਜ਼ੀਰ ਖਾਨ ਨੂੰ ਚਿੱਠੀ ਲਿਖੀ ਹੈ, ਲਿਆਓ ਹੁਣ ਮੈਨੂੰ ਵੀ ਲਿਆਓ ਕਲਮ ਤੇ ਦਵਾਤ, ਮੈਂ ਵੀ ਔਰੰਗਜ਼ੇਬ ਨੂੰ ਚਿੱਠੀ ਲਿਖਾਂਗਾ। ਆਖੋ ਸਤਨਾਮ। ਫਿਰ ਉਸ ਸਮੇਂ ਮੇਰੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਮ ਤੇ ਦਵਾਤ ਮੰਗਾਉਂਦੇ ਨੇ, ਸਿਆਹੀ ਮੰਗਾਉਂਦੇ ਨੇ, ਕਾਗਜ਼ ਮੰਗਾਉਂਦੇ ਨੇ ਤੇ ਫਿਰ ਉੱਥੇ ਇੱਕ ਚਿੱਠੀ ਲਿਖਦੇ ਨੇ, ਜਿਸ ਨੂੰ ਇਤਿਹਾਸ ਦੇ ਵਿੱਚ ਫਤਿਹ ਦੀ ਚਿੱਠੀ ਆਖਿਆ ਗਿਆ ਤੇ ਜਿਸ ਨੂੰ ਅਸੀਂ ਜ਼ਫਰਨਾਮਾ ਕਹਿੰਦੇ ਆ। ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜ਼ਫਰਨਾਮਾ ਲਿਖਦੇ ਨੇ, ਕੀ ਲਿਖਦੇ ਨੇ ਜ਼ਫਰਨਾਮੇ ਦੇ ਵਿੱਚ, ਕਿਹੋ ਜਿਹੇ ਸਤਿਗੁਰ ਸੱਚੇ ਪਾਤਸ਼ਾਹ ਜੀ ਉਹਦੇ ਵਿੱਚ ਸ਼ਬਦ ਪਾਉਂਦੇ ਨੇ, ਕਿਹੜੀ ਭਾਸ਼ਾ ਦੇ ਵਿੱਚ ਲਿਖਿਆ ਗਿਆ ਸੀ ਜਿਹਨੂੰ ਪੜ੍ਹਨ ਦੇ ਨਾਲ ਔਰੰਗਜ਼ੇਬ ਮੰਜੇ ਤੇ ਪੈ ਗਿਆ ਸੀ, ਮੈਂਟਲੀ ਡਿਸਟਰਬ ਹੋ ਗਿਆ ਸੀ। ਤੇ ਗੁਰੂ ਪਿਆਰਿਓ, ਤਾਈਓ ਤਾਂ ਆਖਿਆ ਸੀ, ਨਾ ਹੀ ਪਿਆਰ ਨਾਲ, ਨਾ ਹੀ ਹੰਕਾਰ ਨਾਲ, ਪਿੱਠ ਪਿੱਛੇ ਕੀਤਾ ਨਾ ਹੀ ਕੀਤਾ ਤਲਵਾਰ ਨਾਲ, ਸਿਰ ਉੱਤੇ ਭੂਤ ਸੀ ਜੋ ਇਸਲਾਮ ਦਾ, ਪਲਾਂ 'ਚ ਉਤਾਰਤਾ ਗੋਬਿੰਦ ਸਿੰਘ ਨੇ। ਮੁਗਲਾਂ ਦੇ ਬਾਦਸ਼ਾਹ ਔਰੰਗਜ਼ੇਬ ਨੂੰ ਕਲਮ ਨਾਲ ਮਾਰਤਾ ਗੋਬਿੰਦ ਸਿੰਘ ਨੇ। ਮੁਗਲਾਂ ਦੇ ਬਾਦਸ਼ਾਹ ਔਰੰਗਜ਼ੇਬ ਨੂੰ ਕਲਮ ਨਾਲ ਮਾਰਤਾ ਗੋਬਿੰਦ ਸਿੰਘ ਨੇ। ਤੀਰਾਂ ਨਾਲ, ਤਲਵਾਰਾਂ ਨਾਲ, ਨੇਜਿਆਂ ਨਾਲ, ਬੰਦੂਕਾਂ ਨਾਲ, ਗੰਡਾਸਿਆਂ ਨਾਲ ਬਹੁਤ ਮਾਰੇ ਵੇਖੇ ਹੋਣਗੇ। ਇੱਕੋ ਹੀ ਇੱਕ ਇਤਿਹਾਸ ਦੇ ਵਿੱਚ ਲਿਖਿਆ ਗਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਹ ਕਾਰਨਾਮਾ ਕਿ ਆਪਣੇ ਆਪ ਨੂੰ ਬਾਦਸ਼ਾਹ ਅਖਵਾਉਂਦਾ ਔਰੰਗਜ਼ੇਬ ਸਤਿਗੁਰਾਂ ਨੇ ਕਲਮ ਦੇ ਨਾਲ ਹੀ ਮਾਰਤਾ। ਕੀ ਲਿਖਿਆ ਸੀ ਜ਼ਫਰਨਾਮੇ ਦੇ ਵਿੱਚ, ਕੱਲ੍ਹ ਦੇ ਦੀਵਾਨਾਂ ਵਿੱਚ ਸਾਂਝਾ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਨੇ। ਸੋ ਜਿੰਨੀ ਵੀ ਸੰਗਤ ਪਹੁੰਚੀ ਹੈ, ਸਭਨਾਂ ਦਾ ਭਾਈ ਧੰਨਵਾਦ। ਜਿੰਨੇ ਬੱਚੇ, ਮਾਈ ਭਾਈ, ਭੈਣ ਭਰਾ ਪਹੁੰਚੇ ਨੇ, ਸਤਿਗੁਰ ਮਿਹਰ ਕਰਨ, ਕਿਰਪਾ ਕਰਨ, ਦਰੋਂ ਘਰੋਂ ਗੁਰਸਿੱਖੀ ਦੀ ਦਾਤ ਬਖਸ਼ਣ। ਕੱਲ੍ਹ ਦੇ ਦੀਵਾਨਾਂ ਵਿੱਚ ਜ਼ਰੂਰ ਹਾਜ਼ਰੀ ਭਰਿਓ, ਅਗਲਾ ਇਤਿਹਾਸ ਸਾਂਝਾ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।